Punjab Vidhan Sabha ਦੇ ਵਿਸ਼ੇਸ਼ ਇਜਲਾਸ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਇਸ ਤੋਂ ਪਹਿਲਾਂ ਮਸਲਾ ਭਖਦਾ ਨਜ਼ਰ ਆ ਰਿਹਾ ਹੈ। ਮਨਰੇਗਾ ਦਾ ਉਹ ਮਸਲਾ ਜਿਸ ਨੂੰ ਕੇਂਦਰ ਸਰਕਾਰ ਨੇ ਬਦਲਿਆ ਹੈ, ਯਾਨੀ ਕਿ ਕੁਝ ਬਦਲਾਅ ਕੀਤੇ, ਉਸ ਤੋਂ ਬਾਅਦ ਸੂਬਾ ਸਰਕਾਰ ਦੇ ਵੱਲੋਂ ਇਸ ਬਦਲਾਅ ਨੂੰ ਲੈ ਕੇ ਕੇਂਦਰ ਸਰਕਾਰ ਦੇ ਫੈਸਲੇ ਦਾ ਵਿਰੋਧ ਕੀਤਾ ਜਾ ਰਿਹਾ ਹੈ। ਇਸੇ ਨੂੰ ਲੈ ਕੇ ਅੱਜ ਵਿਸ਼ੇਸ਼ ਇਜਲਾਸ ਸੱਦਿਆ ਗਿਆ। ਮਜ਼ਦੂਰਾਂ ਦੇ ਹੱਕ ਦੀ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ। Punjab ਦੇ ਕੁਝ ਵਿਧਾਇਕ ਨੇ ਜਿਹੜੇ ਮੌਕੇ ਤੇ ਪਹੁੰਚੇ ਨੇ, ਉਹਨਾਂ ਦੇ ਸਿਰਾਂ ਦੇ ਉੱਤੇ ਕੁਝ ਫਾਈਲਾਂ ਨੇ ਜਿਹੜੀਆਂ ਉਹ ਨਜ਼ਰ ਆਈਆਂ ਨੇ। ਉਹ ਜੋ ਉਹਨਾਂ ਦੇ ਇਲਾਕੇ ਦੇ ਮਜ਼ਦੂਰ ਨੇ ਜਾਂ ਉਹਨਾਂ ਦੀਆਂ ਮੰਗਾਂ ਨੇ ਜੋ ਉਹਨਾਂ ਨੂੰ ਇਹਨਾਂ ਫਾਈਲਾਂ ਦੇ ਵਿੱਚ ਆਵਾਜ਼ ਦੇ ਰੂਪ ਵਿੱਚ ਲੈ ਕੇ ਆਂਦਾ ਗਿਆ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਮਨਵਿੰਦਰ ਸਿੰਘ ਗਿਆਸਪੁਰਾ ਜੋ Punjab ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਇਸ ਤੋਂ ਇਲਾਵਾ ਹੋਰ ਵੀ ਕਈ ਵਿਧਾਇਕ ਨੇ। ਸੋ manpreet ayali ਵੀ ਪਹੁੰਚੇ ਨੇ, ਉਹਨਾਂ ਦੇ ਕੀ ਕੁਝ ਕਹਿਣਾ ਉਹ ਵੀ ਜ਼ਰੂਰ ਸੁਣਾਵਾਂਗੇ, ਪਰ ਪੂਰੀ ਜਾਣਕਾਰੀ ਲਵਾਂਗੇ ਪਹਿਲਾਂ ਸਾਡੇ ਸਹਿਯੋਗੀ ਵਰੁਣ ਭੱਟ ਵਿਧਾਨ ਸਭਾ ਤੋਂ ਸਾਡੇ ਨਾਲ ਜੁੜ ਚੁੱਕੇ ਨੇ। ਵਰੁਣ, ਇਸ ਵੇਲੇ ਜੋ ਤਸਵੀਰ ਹੈ ਉਹ ਵੱਖਰੀ ਦੇਖਣ ਨੂੰ ਮਿਲ ਰਹੀ ਹੈ। ਇਸ ਵਾਰ ਵਾਲੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਵਿਧਾਇਕਾਂ ਦੇ ਸਿਰਾਂ ਉੱਤੇ ਕੁਝ ਫਾਈਲਾਂ ਨੇ ਜਾਂ ਕੁਝ ਪੇਪਰਸ ਨੇ ਉਹ ਲੈ ਕੇ ਆਏ ਨੇ। ਆਖਿਰ ਕੀ ਕੁਝ ਹੈ ਇਹਨਾਂ ਪੇਪਰਸ ਦੇ ਵਿੱਚ ਜਾਂ ਫਾਈਲਾਂ ਦੇ ਵਿੱਚ?
ਜੀ ਬਿਲਕੁਲ ਪਰਮਿੰਦਰ, ਅੱਜ ਵਿਸ਼ੇਸ਼ ਇਜਲਾਸ ਜੋ ਸੱਦਿਆ ਗਿਆ ਹੈਗਾ ਉਸ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਚਾਰ ਸਾਹਿਬਜ਼ਾਦਿਆਂ ਨੂੰ ਨਮਨ ਕਰਕੇ ਉਸ ਤੋਂ ਬਾਅਦ ਗਿਆਰਾਂ ਵਜੇ ਵਿਧਾਨ ਸਭਾ ਇਜਲਾਸ ਸਟਾਰਟ ਹੋਏਗਾ। ਤੁਹਾਨੂੰ ਦੱਸ ਦਈਏ ਕਿ ਕੇਂਦਰ ਸਰਕਾਰ ਵੱਲੋਂ ਜੋ ਮਹਾਤਮਾ ਗਾਂਧੀ ਰਾਸ਼ਟਰੀ ਗ੍ਰਾਮੀਣ ਰੋਜ਼ਗਾਰ ਗਰੰਟੀ ਅਧਿਨਿਯਮ ਯਾਨੀ ਕਿ ਮਨਰੇਗਾ ਯੋਜਨਾ ਦਾ ਨਾਮ ਬਦਲ ਕੇ ਉਸ ਦਾ ਨਾਮ ਜਿਹੜਾ ਹੈਗਾ ਵਿਕਸਿਤ ਭਾਰਤ ਗਰੰਟੀ ਫॉर ਰੋਜ਼ਗਾਰ ਤੇ ਆਜੀਵਿਕਾ ਮਿਸ਼ਨ ਯਾਨੀ ਕਿ ਵੀ ਬੀ ਗ੍ਰਾਮ ਜੀ ਕਰ ਦਿੱਤਾ ਗਿਆ ਹੈਗਾ, ਜਿਸ ਦੇ ਵਿਰੋਧ ਦੇ ਵਿੱਚ ਇਹ ਵਿਸ਼ੇਸ਼ ਇਜਲਾਸ Punjab ਸਰਕਾਰ ਵੱਲੋਂ ਸੱਦਿਆ ਗਿਆ ਹੈਗਾ।
ਜੀ
ਲੇਕਿਨ ਇੱਥੇ ਤਸਵੀਰਾਂ ਕੁਝ ਅਲੱਗ ਤਰੀਕੇ ਦੀਆਂ ਨਜ਼ਰ ਆ ਰਹੀਆਂ ਨੇ। ਹਰਭਜਨ ਸਿੰਘ ਈਟੀਓ ਜੋ ਕੈਬਨਿਟ ਵਜ਼ੀਰ ਨੇ ਤੇ ਇਸ ਤੋਂ ਇਲਾਵਾ ਜੋ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਮਨਵਿੰਦਰ ਗਿਆਸਪੁਰਾ, ਇਹ ਫਾਈਲਾਂ ਲੈ ਕੇ ਆਏ ਨੇ ਤੇ ਆਪਣੇ ਹਲਕਿਆਂ ਦੇ ਵਿੱਚ ਜੋ ਮਨਰੇਗਾ ਮਜ਼ਦੂਰ ਨੇ, ਉਹ ਦਿਹਾੜੀਦਾਰ ਨੇ, ਉਹਨਾਂ ਤੋਂ ਫਾਰਮ ਭਰਵਾ ਕੇ ਕਿ ਇਸ ਦਾ ਕੀ ਨੁਕਸਾਨ ਹੈ ਜਾਂ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਹੱਕਾਂ ਤੇ ਡਾਕਾ ਵੱਜ ਰਿਹਾ ਹੈ, ਤਾਂ ਇਹ ਫਾਰਮ ਭਰਵਾ ਕੇ ਉਹ ਲਿਆਏ ਹੈਗੇ ਨੇ।
ਹੂੰ
ਵੱਖਰੇ ਤਰੀਕੇ ਦੇ ਨਾਲ ਉਹ ਵਿਰੋਧ ਕਰਦੇ ਦਿਖਾਈ ਦੇ ਰਹੇ ਨੇ। ਤਾਂ ਪੈਦਲ ਮਨਵਿੰਦਰ ਗਿਆਸਪੁਰਾ ਵਿਧਾਨ ਸਭਾ ਦੇ ਅੰਦਰ ਗਏ ਨੇ, ਉਹਨਾਂ ਦੇ ਸਿਰ ਦੇ ਉੱਪਰ ਫਾਈਲਾਂ ਰੱਖੀਆਂ ਹੋਈਆਂ ਨੇ। ਤਾਂ ਜੇਕਰ ਤੁਸੀਂ ਉਹ ਫਾਈਲਾਂ ਦੇਖੋਗੇ ਤਾਂ ਤੁਹਾਨੂੰ ਫਾਈਲਾਂ ਦੇ ਵਿੱਚ ਸਾਫ਼ ਤੌਰ ਤੇ ਉੱਪਰ ਤਸਵੀਰਾਂ ਦੇ ਵਿੱਚ ਪੜ੍ਹਿਆ ਵੀ ਜਾ ਰਿਹਾ ਹੈਗਾ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਲਿਖਿਆ ਗਿਆ ਹੈਗਾ ਕਿ ਦਿੱਲੀ ਸੁਣੇ ਪੁਕਾਰ ਨਰੇਗਾ ਮਜ਼ਦੂਰ ਭੁੱਖਾ ਹੈ। ਇਸ ਨਾਂ ਦੇ ਸਲੋਗਨ ਉਹਨਾਂ ਵੱਲੋਂ ਇਹਨਾਂ ਫਾਈਲਾਂ ਦੇ ਉੱਪਰ ਲਿਖੇ ਗਏ ਹੈਗੇ ਨੇ। ਇਸ ਤੋਂ ਪਹਿਲਾਂ ਹਰਭਜਨ ਈਟੀਓ ਵੀ ਕਾਫੀ ਫਾਈਲਾਂ ਆਪਣੇ ਹੱਥਾਂ ਦੇ ਵਿੱਚ ਲੈ ਕੇ ਆਏ। ਤਾਂ ਤਕਰੀਬਨ ਉਹ ਆਪਣੇ ਹਲਕਿਆਂ ਦੇ ਵਿੱਚ ਜੋ ਮਜ਼ਦੂਰ ਹੈਗੇ ਨੇ ਉਹਨਾਂ ਤੋਂ ਇਹ ਫਾਰਮ ਭਰਵਾਏ ਗਏ ਨੇ ਵਿਰੋਧ ਦੇ ਵਿੱਚ, ਯਾਨੀ ਕਿ ਕੇਂਦਰ ਸਰਕਾਰ ਵੱਲੋਂ ਜੋ ਇਹ ਗਰੰਟੀ ਫੋਰ ਰੋਜ਼ਗਾਰ, ਵਿਕਸਿਤ ਭਾਰਤ ਗਰੰਟੀ ਫੋਰ ਰੋਜ਼ਗਾਰ ਤੇ ਆਜੀਵਿਕਾ ਮਿਸ਼ਨ ਇਸ ਸਕੀਮ ਦਾ ਨਾਮ ਕੀਤਾ ਗਿਆ ਹੈਗਾ। ਇਸ ਦੇ ਕੀ ਫਾਇਦੇ ਨੇ ਜਾਂ ਇਸ ਦਾ ਹੁਣ ਕੀ ਨੁਕਸਾਨ ਹੋਵੇਗਾ, ਉਸ ਨੂੰ ਲੈ ਕੇ ਅੱਜ ਚਰਚਾ ਹੋਵੇਗੀ। ਤੇ ਇਸ ਵਿਧਾਨ ਸਭਾ ਇਜਲਾਸ ਦੇ ਵਿੱਚ ਇਸ ਮਨਰੇਗਾ ਦਾ ਜੋ ਨਾਮ ਬਦਲਿਆ ਗਿਆ ਹੈਗਾ, ਇਸ ਤੋਂ ਇਲਾਵਾ ਨੌ ਰਿਪੋਰਟਾਂ ਵੀ ਪੇਸ਼ ਕੀਤੀਆਂ ਜਾਣਗੀਆਂ ਤੇ ਕੋਈ ਵੀ ਪ੍ਰਸ਼ਨ ਕਾਲ ਜਾਂ ਜ਼ੀਰੋ ਆਰ ਨਹੀਂ ਹੋਏਗਾ, ਸ਼ੂਨਿਆ ਕਾਲ ਨਹੀਂ ਹੋਵੇਗਾ। ਤਾਂ ਇਸ ਤਰੀਕੇ ਦੇ ਨਾਲ ਵਿਰੋਧ ਕਰਦੇ ਦਿਖਾਈ ਦੇ ਰਹੇ ਨੇ ਜੋ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ। ਇਸ ਤੋਂ ਇਲਾਵਾ manpreet ayali ਵੀ ਵਿਧਾਨ ਸਭਾ ਦੇ ਵਿੱਚ ਪਹੁੰਚ ਚੁੱਕੇ ਹੈਗੇ ਨੇ। manpreet ayali ਉਹਨਾਂ ਨੂੰ ਜਦੋਂ the unmute ਨੇ ਸਵਾਲ ਕੀਤਾ ਤਾਂ ਉਹਨਾਂ ਵੱਲੋਂ ਵੀ ਸਾਫ਼ ਤੌਰ ਤੇ ਕਿਹਾ ਗਿਆ ਕਿ ਉਹ ਕੇਂਦਰ ਸਰਕਾਰ ਵੱਲੋਂ ਜੋ ਮਜ਼ਦੂਰਾਂ ਦੇ ਹੱਕਾਂ ਦੇ ਉੱਪਰ ਡਾਕਾ ਮਾਰਨ ਦੀ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਸ ਦਾ ਉਹ ਵੀ ਵਿਰੋਧ ਕਰਦੇ ਨੇ। ਹਾਲਾਂਕਿ ਉਹਨਾਂ ਨੂੰ ਕਈ ਹੋਰ ਸਵਾਲ ਵੀ ਪੁੱਛੇ ਗਏ ਸਨ the unmute ਵੱਲੋਂ, ਜਿਸ ਤਰੀਕੇ ਦੇ ਨਾਲ ਜਥੇਦਾਰ ਵੱਲੋਂ ਜੋ ਬਿਆਨ ਆ ਰਹੇ ਨੇ ਜਾਂ ਗਾਇਕ ਜੋ ਜੱਸੀ ਹੈਗਾ, ਹਾਲਾਂਕਿ ਇਸ ਦੇ ਉੱਪਰ ਉਹਨਾਂ ਵੱਲੋਂ ਕੋਈ ਵੀ ਕਮੈਂਟ ਨਹੀਂ ਕੀਤਾ ਗਿਆ ਹੈਗਾ। ਪਰ ਉਹ ਵਿਧਾਨ ਸਭਾ ਇਜਲਾਸ ਦੇ ਵਿੱਚ ਜੋ ਵਿਸ਼ੇਸ਼ ਇਹ ਇਜਲਾਸ ਸੱਦਿਆ ਗਿਆ ਹੈਗਾ, ਜਿਸ ਚੀਜ਼ ਨੂੰ ਲੈ ਕੇ ਸੱਦਿਆ ਗਿਆ ਹੈਗਾ, ਜੋ ਮਨਰੇਗਾ ਦੇ ਵਿੱਚ ਚੇਂਜਸ ਹੋਏ ਹੈਗੇ ਨੇ ਜਾਂ ਸੋਧਾਂ ਕੀਤੀਆਂ ਗਈਆਂ ਹੈਗੀਆਂ ਨੇ ਜਾਂ ਉਹ ਮੰਗਾਂ ਇਹ ਵਾਪਸ ਲਵੇ ਕੇਂਦਰ ਸਰਕਾਰ, ਉਸ ਦੇ ਵਿਰੋਧ ਦੇ ਵਿੱਚ ਇਹ ਵਿਸ਼ੇਸ਼ ਇਜਲਾਸ ਸੱਦਿਆ ਗਿਆ ਹੈ। ਜੀ ਪ੍ਰਵਿੰਦਰ।
ਜੀ ਜੀ ਵਰੁਣ, ਇਹ ਕਿੰਨਾ ਕੁ ਲਾਹੇਵੰਦ ਸਾਬਤ ਹੋਵੇਗਾ ਮਜ਼ਦੂਰਾਂ ਦੇ ਲਈ ਇਹ ਵਿਸ਼ੇਸ਼ ਇਜਲਾਸ? ਕੀ ਲੱਗਦਾ ਹੈ ਕਿ ਕੇਂਦਰ ਸਰਕਾਰ ਨੂੰ ਇਹ ਜਿਹੜਾ ਹਿੱਟ ਕਰ ਪਾਊਗਾ ਆ ਜਿਹੜਾ ਫੈਸਲਾ ਪੰਜਾਬ ਸਰਕਾਰ ਦਾ, ਜਾਂ ਫਿਰ ਇੱਥੇ ਤੱਕ ਹੀ ਸੀਮਤ ਰਹਿ ਜਾਊਗਾ?
ਦੇਖੋ ਪ੍ਰਵਿੰਦਰ, ਕੇਂਦਰ ਸਰਕਾਰ ਵੱਲੋਂ ਜੋ ਇਹ ਨਵੀਂ ਜੋ ਵਿਕਸਿਤ ਭਾਰਤ ਗਰੰਟੀ ਫॉर ਰੋਜ਼ਗਾਰ ਤੇ ਜੀਵਿਕਾ ਮਿਸ਼ਨ ਹੈਗਾ, ਇਸ ਦਾ ਵਿਰੋਧ ਪੰਜਾਬ ਸਰਕਾਰ ਕਰ ਰਹੀ ਹੈ। ਹਾਲਾਂਕਿ ਰਾਜ ਸਭਾ ਤੇ ਲੋਕ ਸਭਾ ਦੇ ਵਿੱਚ ਇਹ ਬਿੱਲ ਜਿਹੜਾ ਹੈਗਾ ਉਹ ਆ ਚੁੱਕਿਆ ਹੈਗਾ, ਪਰ ਪੰਜਾਬ ਸਰਕਾਰ ਇਹ ਵਿਰੋਧ ਕਰ ਰਹੀ ਹੈਗੀ ਹੈ ਕਿ ਇਸ ਦੇ ਨਾਲ ਮਜ਼ਦੂਰਾਂ ਦੇ ਹੱਕਾਂ ਦੇ ਉੱਪਰ ਡਾਕਾ ਵੱਜੇਗਾ। ਹਾਲਾਂਕਿ ਇਸ ਵਿਰੋਧ ਦੇ ਵਿੱਚ ਹੀ ਇਹ ਵਿਸ਼ੇਸ਼ ਇਜਲਾਸ ਵਿਰੋਧ ਕਰਨ ਦੇ ਲਈ ਹੀ ਸੱਦਿਆ ਗਿਆ ਹੈਗਾ, ਜੋ ਮਜ਼ਦੂਰਾਂ ਦੇ ਉੱਪਰ ਡਾਕਾ, ਉਹਨਾਂ ਦੇ ਹੱਕਾਂ ਦੇ ਡਾਕਾ ਵੱਜ ਰਿਹਾ, ਇਹ ਸਰਕਾਰ ਕਹਿੰਦੀ ਨਜ਼ਰ ਆ ਰਹੀ ਹੈਗੀ ਹੈ। ਇਹ ਵੱਡੇ ਪੱਧਰ ਤੇ ਜੋ ਹੈ ਆਮ ਆਦਮੀ ਪਾਰਟੀ ਇਤਰਾਜ਼ ਜਤਾਉਂਦੀ ਤੇ ਕੇਂਦਰ ਸਰਕਾਰ ਦੇ ਇਸ ਫੈਸਲੇ ਦਾ ਵਿਰੋਧ ਕਰਦੀ ਨਜ਼ਰ ਆ ਰਹੀ ਹੈ। ਜੀ।
ਠੀਕ ਠੀਕ ਹੈ, ਸ਼ੁਕਰੀਆ ਵਰੁਣ ਪੂਰੀ ਜਾਣਕਾਰੀ ਲਈ। ਸੋ ਹੁਣ ਤੁਹਾਨੂੰ ਵਿਧਾਇਕਾਂ ਦੇ ਬਿਆਨ ਵੀ ਸੁਣਾਉਣੇ ਆ ਜੋ ਮੌਕੇ ਤੇ ਪਹੁੰਚੇ ਨੇ, ਵਿਧਾਨ ਸਭਾ ਸੈਸ਼ਨ ਦੇ ਵਿੱਚ ਹਾਜ਼ਰ ਹੋ ਰਹੇ ਨੇ। ਮਨਪ੍ਰੀਤ ਸਿੰਘ ਇਯਾਲੀ ਦਾ ਬਿਆਨ ਸੁਣਾਵਾਂਗੇ, ਕੀ ਕੁਝ ਕਹਿਣਾ ਉਹਨਾਂ ਦਾ ਮਨਰੇਗਾ ਦੇ ਉੱਤੇ, ਮਜ਼ਦੂਰਾਂ ਦੇ ਹੱਕ ਵਿੱਚ ਉਹਨਾਂ ਨੇ ਆਵਾਜ਼ ਬੁਲੰਦ ਕੀਤੀ ਹੈ, ਕੇਂਦਰ ਸਰਕਾਰ ਦੇ ਫੈਸਲੇ ਦਾ ਵਿਰੋਧ ਕੀਤਾ, ਕੀ ਕੁਝ ਕਹਿਣਾ manpreet ayali ਦਾ ਜ਼ਰੂਰ ਸੁਣਦੇ ਹਾਂ।
ਅਯਾਲੀ ਸਾਹਿਬ, ਅੱਜ ਮਨਰੇਗਾ ਨੂੰ ਲੈ ਕੇ ਸੈਸ਼ਨ 'ਚ ਚਰਚਾ ਹੋਣੀ ਹੈਗੀ ਆ, ਕੀ ਸਟੇਟਮੈਂਟ ਹੈਗੀ ਹੈ ਜੀ ਤੁਹਾਡੀ ਪਹਿਲੀ?
ਦੇਖੋ, ਇਹ ਬਹੁਤ ਗਲਤ ਫੈਸਲਾ ਕੇਂਦਰ ਸਰਕਾਰ ਦਾ, ਕਿਉਂਕਿ ਇੱਕ ਜਿਹੜੀ ਸਕੀਮ ਜਿਹੜੀ ਗਰੀਬਾਂ ਨੂੰ ਰੁਜ਼ਗਾਰ ਦਿੰਦੀ ਸੀਗੀ, ਜਿਸ ਦੇ ਨਾਲ ਪਿੰਡਾਂ ਦੇ ਡਿਵੈਲਪਮੈਂਟ ਦੇ ਕੰਮ ਚੱਲ ਰਹੇ ਸੀਗੇ, ਤੇ ਉਹ ਉਹਨੂੰ ਇੱਕ ਤਰ੍ਹਾਂ ਦੀ ਇਹ ਬੰਦ ਕਰਨੀ ਚਾਹੁੰਦੇ ਆ, ਕਿਉਂਕਿ ਜਿਹੜਾ ਚਾਲੀ ਪਰਸੈਂਟ ਹਿੱਸਾ ਇਹ ਕਰ ਕਰ ਰਹੇ ਨੇ, ਜਿਹੜਾ ਇੰਪੋਸੀਬਲ ਹੈਗਾ ਉਹ ਇਹਨਾਂ ਦਾ ਵੀ ਤਰੀਕਾ ਵੀ ਇਸ ਤਰੀਕੇ ਨਾਲ ਬੰਦ ਕਰਦੀ ਹੈ ਸਕੀਮ ਨੂੰ। ਸੋ ਇਸ ਲਈ ਸ਼ਰੇਆਮ ਜਿਹੜੇ ਇਹ ਮਜ਼ਦੂਰ ਨੇ, ਜਿਹੜੇ ਜਿਹੜੇ ਮਿਹਨਤਕਸ਼ ਲੋਕ ਨੇ, ਜਿਨ੍ਹਾਂ ਦਾ ਗੁਜ਼ਾਰਾ ਮਿਹਨਤ ਕਰਕੇ ਜਿਹੜਾ ਇੱਥੋਂ ਚੱਲ ਰਿਹਾ ਸੀਗਾ, ਕਿਉਂਕਿ ਸੌ ਦਿਨ ਦਾ ਰੁਜ਼ਗਾਰ ਮਿਲਦਾ ਸੀਗਾ, ਸੋ ਉਹਨਾਂ ਨੂੰ ਇੱਕ ਬਹੁਤ ਵੱਡਾ ਝਟਕਾ।
ਜੀ, ਤੇ ਇੱਕ ਅ, ਅਯਾਲੀ ਸਾਹਿਬ, ਅ, ਜਥੇਦਾਰ ਸਾਹਿਬ ਜੋ ਸਟੇਟਮੈਂਟਸ ਦੇ ਰਹੇ ਨੇ, ਕੀ ਕਹਿਣਾ ਤੁਹਾਡਾ? ਲਗਾਤਾਰ ਅ, ਜੱਸੀ ਵਾਲਾ ਵਿਵਾਦ ਹੋਇਆ, ਫਿਰ ਉਸ ਤੋਂ ਬਾਅਦ ਜਿਹੜੇ ਮਤਿਆਂ ਦਾ ਅੱਜ ਕੱਲ੍ਹ ਜ਼ਿਕਰ ਚੱਲ ਰਿਹਾ ਹੈ, ਫਿਰ ਆਪ ਹੀ ਅ, ਉਹਦੇ ਵਿੱਚ ਰਿਲੈਕਸੇਸ਼ਨ ਦੇ ਰਹੇ ਨੇ ਜਿਹੜੇ ਬੰਦਿਆਂ ਨੇ ਗਲਤੀਆਂ ਕੀਤੀਆਂ, ਕੀ ਕਹਿਣਾ ਤੁਹਾਡਾ?
ਦੇਖੋ, ਮੈਂ ਵੈਸੇ ਤਾਂ ਕੋਈ ਵੀ ਟਿੱਪਣੀ ਨਹੀਂ ਕਰਨੀ ਚਾਹੁੰਦਾ ਇਸ ਮਸਲੇ 'ਤੇ ਨਾ, ਕਿਉਂਕਿ ਲੋਕ ਆਪੇ ਹੀ ਜਾਣ ਜਾਣ ਜਾਣੀ ਜਾਣ ਹੈਗੇ ਨੇ ਅਤੇ ਵੱਡੀਆਂ ਜ਼ਿੰਮੇਵਾਰੀਆਂ ਇਹਨਾਂ ਅਹੁਦਿਆਂ ਦੀ ਬੜਾ ਵੱਡਾ ਸਤਿਕਾਰ ਹੈਗੇ ਨੇ। ਸੋ ਇਸ ਲਈ ਮੈਂ ਨਹੀਂ ਸਮਝਦਾ ਕਿ ਮੈਂ ਇਹਦੇ ਬਾਰੇ ਕੋਈ ਟਿੱਪਣੀ ਕਰਾਂ, ਲੇਕਿਨ ਉਹਨਾਂ ਅਹੁਦਿਆਂ ਦੀ ਮਰਿਆਦਾ ਅਤੇ ਹਰੇਕ 'ਤੇ ਬੜੀ ਸਿੱਖ ਕੌਮ ਦੀਆਂ ਭਾਵਨਾ ਅਨੁਸਾਰ, ਕਿਉਂਕਿ ਜਥੇਦਾਰ ਬੜੇ ਉਸ ਜਿਹੜੀ ਕੁਰਸੀ 'ਤੇ ਬਹਿੰਦੇ ਨੇ, ਉਹਨਾਂ ਨੂੰ ਉਸ ਹਿਸਾਬ ਨਾਲ ਫੈਸਲੇ ਲੈਣੇ ਚਾਹੀਦੇ।
ਜੀ, ਇੱਕ ਸਾਰੇ MLA ਆਪਣੇ ਹਲਕਿਆਂ ਚੋਂ ਮਨਰੇਗਾ ਮਜ਼ਦੂਰ ਜੋ ਸੀਗੇ ਉਹਨਾਂ ਦਾ ਡਾਟਾ ਲੈ ਕੇ ਆ ਰਹੇ ਨੇ ਕਿ ਉਹਨਾਂ ਦੇ ਹੱਕਾਂ ਦੇ ਡਾਕਾ ਮਾਰਿਆ ਜਾ ਰਿਹਾ।
ਬਿਲਕੁਲ, ਚਲੋ ਉਹਨਾਂ ਦਾ ਆਪਣਾ ਢੰਗ ਉਹ, ਲੇਕਿਨ ਅਸੀਂ ਮਜ਼ਦੂਰਾਂ ਦੇ ਹੱਕ ਦੇ ਵਿੱਚ ਹਾਂ ਡਟ ਕੇ, ਅਤੇ ਇਹ ਜਿਹੜੀ ਇਹ ਲੈ ਕੇ ਆ ਰਹੇ ਨੇ ਸਕੀਮ, ਉਹਦੇ ਵਿੱਚ ਜਿਹੜੀ ਅਮੈਂਡਮੈਂਟ ਲੈ ਕੇ ਉਹਦਾ ਅਸੀਂ ਡਟ ਕੇ ਵਿਰੋਧ ਕਰਦੇ ਹਾਂ।
ਮਨਵਿੰਦਰ ਗਿਆਸਪੁਰਾ ਵੀ ਇਹੀ ਲੈ ਕੇ ਆਏ ਨੇ, ਹੁਣੀ ਈਟੀਓ ਸਾਹਿਬ ਆਏ ਸੀ। ਠੀਕ ਹੈ ਜੀ।